Akhnoor ਦੇ ਡਿਸਟ੍ਰਿਕਟ ਗੁਰਦੁਆਰਾ ਪ੍ਰਬੰਧਕ ਕਮੇਟੀ ਜੰਮੂ ਦੇ ਵਿੱਚ ਜੇਤੂ ਯਾਨੀ ਚੁਣ ਕੇ ਆਏ ਹੋਏ ਸਰਦਾਰ ਰਣਵੀਰ ਸਿੰਘ, ਜੋ ਜੁਆਇੰਟ ਸੈਕਟਰੀ ਡੀਜੀਪੀਸੀ ਜੰਮੂ ਵੀ ਹਨ, ਉਹਨਾਂ ਨੇ ਵੀ ਕੀ ਕਿਹਾ ਇਹ ਵੀ ਤੁਹਾਨੂੰ ਦੱਸਾਂਗਾ। ਪਰ ਪਹਿਲਾਂ ਇਸ ਵੀਡੀਓ ਨੂੰ ਗੌਰ ਦੇ ਨਾਲ ਦੇਖੋ। ਇਸ ਵੀਡੀਓ ਦੇ ਵਿੱਚ ਜੋ ਮੈਨੇਜਰ ਹੈ ਉਸ ਗੁਰਦੁਆਰਾ ਸਾਹਿਬ ਦਾ, ਉਹ ਵੀ ਰਾਗੀ ਜਥਿਆਂ ਦੇ ਬਿਲਕੁਲ ਪਿੱਛੇ ਬੈਠਾ ਹੋਇਆ ਹੈ। ਨਾਲ ਦੇ ਨਾਲ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਔਰ ਇਹ ਬੜੀ ਹੀ ਨਿੰਦਨਯੋਗ ਅਤੇ ਸ਼ਰਮਨਾਕ ਜਿਹੜੀ ਘਟਨਾ ਹੈ ਉਹ ਅਖਨੂਰ ਵਿਖੇ ਵਾਪਰੀ। ਮਰਿਆਦਾ ਦਾ ਘਾਣ ਹੋਵੇ ਜਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਵੇ, ਇਹ ਆਮ ਤੌਰ ਤੇ ਹੁਣ ਕਈ ਗੁਰੂ ਘਰਾਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈ। ਕਈ ਜਗ੍ਹਾ ਤੇ ਗੁਰੂ ਘਰਾਂ ਦੇ ਵਿੱਚ ਡੈਲੀਬਰੇਟਲੀ ਮਰਿਆਦਾ ਦਾ ਘਾਣ ਅਤੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕੀਤੀ ਜਾਂਦੀ ਹੈ। ਫਰਜ਼ੀ ਵਿਆਹ। ਹੁਣ ਇਸ ਵਿਆਹ ਦੀਆਂ ਕੁਝ ਖਾਸ ਗੱਲਾਂ ਨੋਟ ਕਰਨ ਵਾਲੀਆਂ ਨੇ ਕਿ ਇਸ ਵਿਆਹ ਦੇ ਵਿੱਚ ਲਾੜੀ ਲਾੜਾ ਯਾਨੀ ਵਿਆਹ ਵਾਲੇ ਵਰ ਵਧੂ ਕਹਿ ਲਓ ਜਾਂ ਲਾੜੀ ਲਾੜਾ ਕਹਿ ਲਓ ਜਾਂ ਕੁਝ, ਮੈਂ ਇਸ ਨੂੰ ਆਨੰਦ ਕਾਰਜ ਵਰਡ ਇਸ ਕਰਕੇ ਨਹੀਂ ਯੂਜ਼ ਕਰ ਰਿਹਾ ਕਿਉਂਕਿ ਇਹ ਆਨੰਦ ਕਾਰਜ ਹੋਇਆ ਹੀ ਨਹੀਂ। ਮਰਿਆਦਾ ਦਾ ਘਾਣ ਹੋਵੇ ਜਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਵੇ, ਇਹ ਆਮ ਤੌਰ ਤੇ ਹੁਣ ਕਈ ਗੁਰੂ ਘਰਾਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈ। ਕਈ ਜਗ੍ਹਾ ਤੇ ਗੁਰੂ ਘਰਾਂ ਦੇ ਵਿੱਚ ਡੈਲੀਬਰੇਟਲੀ ਮਰਿਆਦਾ ਦਾ ਘਾਣ ਅਤੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕੀਤੀ ਜਾਂਦੀ ਹੈ। ਜੀ ਹਾਂ, ਤੁਸੀਂ ਦੇਖ ਰਹੇ ਹੋ AAPSI SAANJH TV ਤੇ ਮੈਂ ਹਾਂ ਤੁਹਾਡਾ ਤਜਿੰਦਰਪਾਲ ਸਿੰਘ। ਗੱਲ ਕਰ ਰਹੇ ਹਾਂ ਅਖਨੂਰ, ਜੰਮੂ ਕਸ਼ਮੀਰ ਦੀ ਅਖਨੂਰ ਇਲਾਕੇ ਦੀ, ਜਿੱਥੇ ਕਿ ਸੰਤ ਬਾਬਾ ਸੁੰਦਰ ਸਿੰਘ ਜੀ ਤਪੋਸਥਾਨ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ। ਉਸ ਗੁਰੂ ਘਰ ਦੇ ਇੱਕ ਹਾਲ ਦੇ ਵਿੱਚ ਗਿਆਰਾਂ ਤਰੀਕ ਨੂੰ ਯਾਨੀ ਗਿਆਰਾਂ ਅਗਸਤ ਨੂੰ ਇੱਕ ਫਰਜ਼ੀ ਵਿਆਹ ਪੜਾਇਆ ਜਾਂਦਾ ਹੈ, ਕਿਉਂਕਿ ਵੀਡੀਓ ਜੋ ਵਾਇਰਲ ਹੋਈ ਹੈ ਇਸ ਵਿਆਹ ਦੀ ਸੀਸੀਟੀਵੀ ਫੁਟੇਜ ਗੁਰਦੁਆਰਾ ਸਾਹਿਬ ਦੀ, ਕਿਉਂਕਿ ਸੀਸੀਟੀਵੀ ਕੈਮਰੇ ਇਸੇ ਕਰਕੇ ਲਗਾਏ ਜਾਂਦੇ ਨੇ ਕਿ ਗੁਰੂ ਘਰ ਦੇ ਵਿੱਚ ਜੇ ਕਿਤੇ ਕੋਈ ਬੇਅਦਬੀ ਹੋਵੇ, ਕੋਈ ਮਰਿਆਦਾ ਦਾ ਘਾਣ ਹੋਵੇ ਤਾਂ ਕੋਈ ਕਲਪ੍ਰਿਟ ਜਿਹੜਾ ਹੈ ਉਹ ਬਚ ਨਾ ਸਕੇ। ਔਰ ਇਹਨਾਂ ਹੀ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋਈ ਉਸ ਮੈਨੇਜਮੈਂਟ ਕਮੇਟੀ ਦੇ ਵਿੱਚ ਕਈ ਬੰਦੇ ਜਿਨ੍ਹਾਂ ਨੇ ਮਿਲ ਕੇ ਇਸ ਕੰਮ ਨੂੰ ਅੰਜਾਮ ਦਿੱਤਾ। ਤੁਸੀਂ ਦੇਖ ਰਹੇ ਹੋ, ਨਾਲ ਦੇ ਨਾਲ ਵੀਡੀਓ ਵੀ ਤੁਹਾਨੂੰ ਦਿਖਾਵਾਂਗਾ ਔਰ ਇਹ ਵੀ ਦੱਸਾਂਗਾ ਕਿ ਉੱਥੇ ਦੇ ਅਖਨੂਰ ਦੇ ਡਿਸਟ੍ਰਿਕਟ ਗੁਰਦੁਆਰਾ ਪ੍ਰਬੰਧਕ ਕਮੇਟੀ ਜੰਮੂ ਦੇ ਵਿੱਚ ਜੇਤੂ ਯਾਨੀ ਚੁਣ ਕੇ ਆਏ ਹੋਏ ਸਰਦਾਰ ਰਣਵੀਰ ਸਿੰਘ, ਜੋ ਜੁਆਇੰਟ ਸੈਕਟਰੀ ਡੀਜੀਪੀਸੀ ਜੰਮੂ ਵੀ ਹਨ, ਉਹਨਾਂ ਨੇ ਵੀ ਕੀ ਕਿਹਾ ਇਹ ਵੀ ਤੁਹਾਨੂੰ ਦੱਸਾਂਗਾ। ਪਰ ਪਹਿਲਾਂ ਇਸ ਵੀਡੀਓ ਨੂੰ ਗੌਰ ਦੇ ਨਾਲ ਦੇਖੋ। ਇਸ ਵੀਡੀਓ ਦੇ ਵਿੱਚ ਜੋ ਮੈਨੇਜਰ ਹੈ ਉਸ ਗੁਰਦੁਆਰਾ ਸਾਹਿਬ ਦਾ, ਉਹ ਵੀ ਰਾਗੀ ਜਥਿਆਂ ਦੇ ਬਿਲਕੁਲ ਪਿੱਛੇ ਬੈਠਾ ਹੋਇਆ ਹੈ। ਨਾਲ ਦੇ ਨਾਲ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਔਰ ਇਹ ਬੜੀ ਹੀ ਨਿੰਦਨਯੋਗ ਅਤੇ ਸ਼ਰਮਨਾਕ ਜਿਹੜੀ ਘਟਨਾ ਹੈ ਉਹ ਅਖਨੂਰ ਵਿਖੇ ਵਾਪਰੀ ਹੈ। ਇਸ ਵੀਡੀਓ ਦੇ ਵਿੱਚ ਸਾਫ਼-ਸਾਫ਼ ਦਿਖਾਈ ਦੇ ਰਿਹਾ ਹੈ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਸਾਹਮਣੇ ਬੈਠਾ ਇੱਕ ਵਿਆਹ ਸ਼ਾਦੀ ਵਾਲਾ ਜੋੜਾ, ਉਸ ਨੂੰ ਇੱਕ ਬੰਦਾ ਤਾਬਿਆ ਦੇ ਪਿੱਛੋਂ ਉੱਠ ਕੇ ਆ ਕੇ ਕੁਝ ਕਹਿੰਦਾ ਹੈ ਔਰ ਕਹਿਣ ਤੋਂ ਬਾਅਦ ਉਹ ਵਾਪਸ ਪਿੱਛੇ ਮੁੜਦਾ ਹੈ ਔਰ ਮੁੜ ਕੇ ਕੈਮਰਾਮੈਨ ਨੂੰ ਕਹਿੰਦਾ ਹੈ ਕਿ ਇਸ ਤਰੀਕੇ ਦੀਆਂ ਫੋਟੋਆਂ ਖਿੱਚ, ਯਾਨੀ ਕਿ ਇੱਕ ਗਾਈਡ ਹੈ ਫੇਕ ਵਿਆਹ ਕਰਾਉਣ ਵਾਲਿਆਂ ਦਾ, ਸ਼ਾਇਦ ਇੱਦਾਂ ਲੱਗਦਾ ਹੈ। ਪਰ ਹੁਣ ਮਾਮਲਾ ਸਿਰਫ ਇੱਥੇ ਤੱਕ ਨਹੀਂ ਹੈ। ਵੀਡੀਓ ਜਦ ਦੀ ਬਾਹਰ ਆਈ ਹੈ, ਲੋਕਾਂ ਦੇ ਵਿੱਚ ਵੀ ਰੋਸ਼ ਹੈ, ਗੁੱਸਾ ਹੈ ਕਿ ਐਸਾ ਬਾਰ-ਬਾਰ ਕਿਉਂ ਹੋ ਰਿਹਾ ਹੈ। ਆਖਰ ਪ੍ਰਬੰਧਕੀ ਢਾਂਚਾ ਗੁਰਦੁਆਰਿਆਂ ਦਾ ਬਾਰ-ਬਾਰ ਇਸ ਤਰ੍ਹਾਂ ਪ੍ਰਸ਼ਨਾਂ ਦੇ ਵਿੱਚ ਇਹਨਾਂ ਦੇ ਉੱਤੇ ਪ੍ਰਸ਼ਨ ਚਿੰਨ੍ਹ ਕਿਉਂ ਲੱਗ ਰਹੇ ਹਨ। ਰਣਵੀਰ ਸਿੰਘ ਜੋ ਜੁਆਇੰਟ ਸੈਕਟਰੀ ਡੀਜੀਪੀਸੀ ਜੰਮੂ ਨੇ ਅਤੇ ਉਸ ਗੁਰਦੁਆਰੇ ਦੀ ਸਾਂਭ ਸੰਭਾਲ, ਉਹਨਾਂ ਦਾ ਦਫ਼ਤਰ ਵੀ ਉਸੇ ਅੰਦਰ ਹੈ। ਸੂਤਰਾਂ ਦੇ ਮੁਤਾਬਕ ਤਾਂ ਇਹ ਵੀ ਪਤਾ ਚੱਲਿਆ ਹੈ ਕਿ ਰਣਵੀਰ ਸਿੰਘ ਨੂੰ ਸ਼ਾਇਦ ਉਹ ਪਰਿਵਾਰ ਮਿਲ ਕੇ ਵੀ ਗਿਆ ਉਹਨਾਂ ਦੇ ਦਫ਼ਤਰ ਦੇ ਵਿੱਚ, ਪਰ ਰਣਵੀਰ ਸਿੰਘ ਜੀ ਦਾ ਕਹਿਣਾ ਹੈ ਕਿ ਇਹ ਗਿਆਰਾਂ ਤਰੀਕ ਦੀ ਘਟਨਾ ਹੈ ਕਰੀਬ ਇੱਕ ਵੱਜ ਕੇ ਤੇਈ ਮਿੰਟ ਦੀ ਅਤੇ ਮੈਂ ਦੋ ਵੱਜ ਕੇ ਪੈਂਤੀ ਮਿੰਟ ਤੇ ਸ਼ਾਇਦ ਇਸੇ ਸਮੇਂ ਦੇ ਵਿੱਚ, ਕਿਉਂਕਿ ਸੀਸੀਟੀਵੀ ਫੁਟੇਜ ਵੀ ਇਹੀ ਦੱਸਦੀ ਹੈ ਕਿ ਦੋ ਵੱਜ ਕੇ ਪੈਂਤੀ ਮਿੰਟ ਤੇ ਉਹ ਉਸੇ ਗੁਰਦੁਆਰਾ ਸਾਹਿਬ ਆਉਂਦੇ ਨੇ ਆਪਣੀ ਡਿਊਟੀਆਂ ਨਿਭਾਉਣ ਤੋਂ ਬਾਅਦ। ਪਰ ਜਦ ਪੁੱਛਿਆ ਗਿਆ ਤਾਂ ਉਹਨਾਂ ਨੇ ਕਿਹਾ ਕਿ ਚਾਰ ਮੈਨੇਜਰ ਨੇ ਇਸ ਗੁਰਦੁਆਰਾ ਸਾਹਿਬ ਦੇ, ਇੱਕ ਮੈਨੇਜਰ ਤਾਂ ਬਿਲਕੁਲ ਸਾਫ਼-ਸਾਫ਼ ਸਾਹਮਣੇ ਦਿਖਾਈ ਦੇ ਰਿਹਾ ਹੈ ਕਿ ਇੱਕ ਰਾਗੀ ਜਥੇ ਦੇ ਪਿੱਛੇ ਬੈਠਾ ਹੋਇਆ, ਔਰ ਬਾਕੀ ਦੇ ਤਿੰਨ ਮੈਨੇਜਰ ਕੌਣ ਨੇ, ਮੈਂ ਨਾਮ ਪੁੱਛਿਆ ਤਾਂ ਉਹਨਾਂ ਨੇ ਦੱਸਿਆ ਤਾਂ ਨਹੀਂ, ਪਰ ਇੰਨਾ ਜ਼ਰੂਰ ਹੈ ਕਿ ਜੋ ਰਾਗੀ ਜਥਿਆਂ ਦੇ ਪਿੱਛੇ ਬੈਠਾ ਮੈਨੇਜਰ ਹੈ ਉਸ ਦਾ ਨਾਮ ਰਾਮ ਸਿੰਘ ਹੈ ਔਰ ਇਹ ਉਸ ਗੁਰਦੁਆਰੇ ਦੀ ਸਾਂਭ ਸੰਭਾਲ ਜਿਹੜੀ ਹੈ ਉਹ ਉਹਦੀ ਮੈਨੇਜਮੈਂਟ ਦੀ ਰਾਖੀ ਕਰਦੇ ਨੇ। ਪਰ ਇਹ ਸਾਂਭ ਸੰਭਾਲ ਹੈ। ਰਣਵੀਰ ਸਿੰਘ ਦੇ ਕਹਿਣ ਦੇ ਮੁਤਾਬਕ ਕਿ ਇਹਨਾਂ ਨੂੰ ਜਿਹੜਾ ਹੈ ਨੋਟਿਸ ਜਿਹੜਾ ਹੈ ਉਹ ਭੇਜ ਦਿੱਤਾ ਗਿਆ ਹੈ, ਐਕਸਪਲੇਨੇਸ਼ਨ ਚਿੱਠੀ ਜਿਹੜੀ ਹੈ ਉਹ ਕੱਢ ਦਿੱਤੀ ਗਈ ਹੈ ਔਰ ਤਿੰਨ ਦਿਨ ਦਾ ਸਮਾਂ ਦਿੱਤਾ ਗਿਆ ਹੈ। ਪਤਾ ਨਹੀਂ ਕਿਸ ਕਰਕੇ ਤਿੰਨ ਦਿਨ ਦਾ ਸਮਾਂ ਦਿੱਤਾ, ਸਭ ਕੁਝ ਸਕਰੀਨ ਦੇ ਵਿੱਚ ਦਿਖਾਈ ਦੇ ਰਿਹਾ ਹੈ ਕਿਵੇਂ ਫਰਜ਼ੀ ਵਿਆਹ। ਹੁਣ ਇਸ ਵਿਆਹ ਦੀਆਂ ਕੁਝ ਖਾਸ ਗੱਲਾਂ ਨੋਟ ਕਰਨ ਵਾਲੀਆਂ ਨੇ ਕਿ ਇਸ ਵਿਆਹ ਦੇ ਵਿੱਚ ਲਾੜੀ ਲਾੜਾ, ਯਾਨੀ ਵਿਆਹ ਵਾਲੇ ਵਰ ਵਧੂ ਕਹਿ ਲਓ ਜਾਂ ਲਾੜੀ ਲਾੜਾ ਕਹਿ ਲਓ ਜਾਂ ਕੁਝ, ਮੈਂ ਇਸ ਨੂੰ ਆਨੰਦ ਕਾਰਜ ਵਰਡ ਇਸ ਕਰਕੇ ਨਹੀਂ ਯੂਜ਼ ਕਰ ਰਿਹਾ ਕਿਉਂਕਿ ਇਹ ਆਨੰਦ ਕਾਰਜ ਹੋਇਆ ਹੀ ਨਹੀਂ। ਨਾ ਤਾਂ ਇਹਦੇ ਵਿੱਚ ਲੜ ਫੜਾਇਆ ਗਿਆ, ਨਾ ਪੱਲੇ ਤੈਂਡੇ ਲਾਗੀ ਦਾ ਕੁਝ ਕੀਤਾ ਗਿਆ, ਨਾ ਹੀ ਸਭ ਤੋਂ ਵੱਡੀ ਘੋਰ ਅਪਮਾਨ ਵਾਲੀ ਜਿਹੜੀ ਗੱਲ ਹੈ, ਜੇ ਤੁਸੀਂ ਧਿਆਨ ਦੇ ਨਾਲ ਦੇਖੋ ਤਾਂ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਤਾਂ ਕੀਤਾ ਗਿਆ, ਲੇਕਿਨ ਲਾਵਾਂ ਜਿਹੜੀਆਂ ਗੁਰੂ ਗ੍ਰੰਥ ਸਾਹਿਬ ਤੋਂ ਪੜ੍ਹੀਆਂ ਹੀ ਨਹੀਂ ਗਈਆਂ ਕਿਉਂਕਿ ਉਹ ਤਾਂ ਡੱਕਾ ਹੋਇਆ ਹੈ ਬਿਲਕੁਲ।
ਕਵਰ ਕੀਤਾ ਹੋਇਆ ਔਰ ਉਹਦਾ ਕਵਰ ਤਾਂ ਹਟਾਇਆ ਹੀ ਨਹੀਂ ਗਿਆ, ਯਾਨੀ ਕਿ ਸਿੱਧਾ ਸਿੱਧਾ ਇਹ ਇੱਕ ਫਰਜ਼ੀ ਵਿਆਹ ਗੁਰੂ ਘਰ ਅਖਨੂਰ ਦੇ ਵਿੱਚ ਕਰਵਾਇਆ ਗਿਆ। ਸੰਗਤ ਜੀ, ਤੁਸੀਂ ਹੁਣ ਇਸ ਵੀਡੀਓ ਨੂੰ ਦੇਖ ਲਿਆ, ਪੂਰਾ ਵੀਡੀਓ ਨਾਲ ਦੇ ਨਾਲ ਦੇਖੋ ਅਤੇ ਇਸ ਵੀਡੀਓ ਦੇ ਉੱਤੇ ਟਿੱਪਣੀ ਜ਼ਰੂਰ ਕਰੋ, ਯਾਨੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖੋ ਇਸ ਗਲਤ ਕੰਮ ਕਰਨ ਵਾਲੇ ਦੇ ਨਾਲ ਕੀ ਹੋਣਾ ਚਾਹੀਦਾ ਹੈ। ਅਕਾਲ ਤਖਤ ਤੱਕ ਇਸ ਵੀਡੀਓ ਨੂੰ ਪਹੁੰਚਦੀ ਕਰ ਦਿਓ ਤਾਂ ਜੋ ਇਸ ਵੀਡੀਓ ਨੂੰ ਦੇਖ ਕੇ ਜਥੇਦਾਰ ਅਕਾਲ ਤਖਤ ਅਤੇ ਐਸਜੀਪੀਸੀ ਜਿਹੜੀ ਹੈ ਉਹ ਆਪਣੀ ਹਰਕਤ ਦੇ ਵਿੱਚ ਆਉਣ ਔਰ ਇਸ ਵੀਡੀਓ ਦੇ ਰਾਹੀਂ ਸੰਗਿਆਨ ਲੈਣ ਕਿ ਇਹ ਮਰਿਆਦਾ ਦਾ ਘਾਣ ਤਾਂ ਹੈ ਹੀ, ਉੱਤੋਂ ਦੀ ਉੱਤੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬੇਅਦਬੀ ਵੀ ਹੈ।